ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਸਵੇਰ ਦੀ ਬਾਰਿਸ਼ ਹੋਣ ਡਈ ਆ ਤੇ ਆਹ ਵੇ ਇੱਧਰ ਜੀਰੀਆਂ ਪੱਕੀਆਂ ਖੜੀਆਂ ਵਾ ਆਵੇ, ਤੇ ਇੱਕ ਬੰਨੇ ਫਿਰ ਪਾਣੀ ਛੱਡਿਆ ਦਰਿਆਵਾਂ 'ਚ ਵੀ ਦੂਏ ਸਾਈਡ, ਤੇ ਇੱਕ ਤੋਂ ਰੱਬ ਫੇਰ ਨਹੀਂ ਹਟਦਾ। ਹੁਣ ਤਾਂ ਜਿਹੜੀਆਂ ਚੱਲ ਇੱਕ ਤਾਂ ਪਹਿਲਾਂ ਪਾਣੀਆਂ ਦੀ ਮਾਰ ਪੈ ਗਈ ਤੇ ਦੂਜਾ ਹਲਦੀ ਰੋਗ ਨੇ ਚੱਕ ਤੇ। ਆਹ ਦੇਖ ਲਓ, ਆਹ ਵਾਹਣ ਸੁੱਕਾ ਸੀ, ਪਾਣੀ ਖੜ ਗਿਆ ਇਹਦੇ 'ਚ। ਆਹ ਜੀਰੀਆਂ ਵਾ। ਤੇ ਚਲੋ ਪਰਮਾਤਮਾ ਹੁਣ ਇਹੀ ਵੱਢ ਲੈਣ ਦੇ, ਲੱਗਦਾ ਨਹੀਂ ਵੱਢਣ ਦਊਗਾ। ਉਹ ਵਾਹਣ 'ਚ ਪੈਰ ਖੁੱਭਦਾ ਹੁਣ, ਇੰਨਾ ਪੋਲਾ ਹੋ ਗਿਆ, ਲੋੜ ਨਹੀਂ ਪੈਣੀ ਹੁਣ ਇਹਨੂੰ ਪਾਣੀ ਦੀ ਕਣਕ ਦੀ ਬਿਜਾਈ ਲਈ। ਹੁਣ ਇੱਦਾਂ ਹੀ ਬੀਜ ਦਾਂਗੇ ਜਿੱਦਣ ਬੱਤ ਆ ਗਿਆ। ਹੂੰ ਤੇ ਇਹ ਆਪਣੀ ਜੀਰੀ ਵੱਢੀ ਨੂੰ ਅੱਜ ਹਫ਼ਤੇ ਤੋਂ ਉੱਤੇ ਹੀ ਹੋ ਚੱਲਿਆ, ਹਫ਼ਤੇ ਦੇ ਨੇੜੇ ਤੇੜੇ ਹੀ ਆ, ਲਾ ਲਓ ਵੀ ਹਿਸਾਬ। ਹੁਣ ਆਹ ਵਾ, ਇਹ ਵੀ ਅਜੇ ਵਿੱਚੋਂ ਹਰੀ ਜਿਹੀ ਆ। ਇਹਦੇ ਤੇ ਘੱਟ ਹੀ ਮਾਰ ਕੀਤੀ ਹਲਦੀ ਨੇ, ਇਹਦੇ 'ਚ ਕੋਈ ਕੋਈ ਮੁੰਜਰ ਆ ਜਿਵੇਂ ਉਹ ਆ, ਉੱਦਾਂ ਤਾਂ ਠੀਕ ਹੀ ਆ। ਪਰ ਕੱਲ੍ਹ ਵੀ ਬਾਰਿਸ਼ ਹੋਈ ਸੀ ਮਨੇਰੇ ਸਾਰ ਤੇ ਅੱਜ ਵੀ ਮਨੇਰ ਸਾਰ ਦੀ ਤਿੰਨ ਵਜੇ ਤੋਂ ਬਾਅਦ ਦੀ ਚਾਲੂ ਹੋਈ ਆ। ਤੇਜ਼ ਹੋ ਜਾਂਦੀ, ਸਲੋਅ ਹੋ ਜਾਂਦੀ। ਹੁਣ ਉਹ ਪਰਲੀ ਪੱਕੀ ਖੜ੍ਹੀ ਆ, ਪੱਕੀਆਂ ਚਾਰ ਚੁਫੇਰੇ ਜੀਰੀਆਂ ਦੀ ਤੁਹਾਨੂੰ ਪਤਾ ਹੀ ਹੈ ਵਢਾਈ ਦਾ ਸੀਜ਼ਨ ਚੱਲ ਰਿਹਾ ਹੈ ਨਾ। ਹੁਣ ਇਹ ਆ ਜਾਂਦਾ ਵਿੱਚੇ, ਚੱਲ ਪਰਮਾਤਮਾ ਹੁਣੇ ਵੱਢ ਲੈਣ ਦੇ ਹੈ ਨਾ, ਅਤੇ ਚਾਰ ਪੈਸੇ ਆ ਜਾਣਗੇ। ਪਹਿਲਾਂ ਹੀ ਅੱਧੀ ਦੁਨੀਆ ਤਾਂ ਹੜ੍ਹਾਂ ਨੇ ਮਾਂਜਤੀ ਹੈ ਨਾ, ਉਹ ਪੈ ਗਈ ਮਾਰ। ਅਤੇ ਹੁਣ ਹੁਣ ਆ ਵੀ ਡਿੱਗ ਗਈ ਆ, ਡਿੱਗੀ ਪਈ ਆ। ਅਤੇ ਅੱਜ ਸਵੇਰ ਦੀ ਤੜਕਸਾਰ ਦੀ ਬਾਰਿਸ਼ ਚਾਲੂ ਹੋਈ ਪਈ ਹੈ ਨਾ। ਅਤੇ ਇੱਦਾਂ ਇਹ ਖਰਾਬ ਹੁੰਦੀਆਂ ਹੈ ਨਾ, ਜੇ ਜਦੋਂ ਮੰਨ ਲਾ ਵੀ ਪਾਣੀ ਪੈਂਦਾ ਉੱਤੋਂ, ਫਿਰ ਸੁੱਕਦਾ ਦਾਣਾ ਤੋਂ ਵੇਟ ਘੱਟਦਾ ਹੈ ਨਾ। ਜੀਰੀਆਂ ਦੇ ਤਕਰੀਬਨ ਝਾੜ ਐਰਕਾਂ ਘੱਟ ਹੀ ਆ। ਹਾਂ, ਅਤੇ ਇਕੱਤੀ ਨੇ ਵੀ ਕਿਸਾਨ ਕਿਸਾਨਾਂ ਕਿਸਾਨ ਮੰਨਤੇ ਹੈ ਨਾ। ਅਤੇ ਹਜੇ ਚਲੋ ਛੱਬੀ ਥੋੜ੍ਹੀ ਅੜੀ ਉੜੀ ਆ, ਪਝੱਤਰ ਜੀਰੋ ਇੱਕ ਜਿਹੜੀ ਕਈਆਂ ਦੀ ਆ, ਉਹਨੂੰ ਬਾਹਲੀ ਹਲਦੀ ਪਈ ਆ। ਉਹ ਵੀ ਇੱਕ ਹਿਸਾਬ ਦੀ ਉਹਨੂੰ ਹਲਦੀ ਰੋਗ ਬਾਹਲਾ ਚੱਟਦਾ ਪੈਂਦਾ ਤੇ ਇਹ ਤਾਂ ਆਹ ਥੋੜ੍ਹੀ ਜਿਹੀ ਆ, ਤਿਹੱਤਰ ਜ਼ੀਰੋ ਇੱਕ ਲਾਈ ਆਪਾਂ, ਅਤੇ ਇਹ ਪਛੇਤੀ ਹੋ ਜੀ ਲਾਈ ਸੀ, ਚਲੋ ਹੁਣ ਤਾਂ ਠੀਕ ਹੀ ਆ। ਆਪਣੀ ਉਹ ਉੱਧਰ ਦਸ ਵਾ, ਪਰਾਂ ਜ਼ਿਆਦਾ ਦਸ ਲਾਈ ਆ। ਅਤੇ ਆਪਣੀ ਵੀ ਉੱਧਰ ਨਡਾਲਾ ਸਾਈਡ ਖੇਤ ਸੀ, ਹੜ੍ਹ ਆਇਆ ਸੀ ਅਤੇ ਉਹ ਉੱਥੇ ਇਕੱਤੀ ਲਾਈ ਸੀ, ਚਲੋ ਉਹ ਹੜ੍ਹ ਗਈ ਸਾਰੀ। ਅਤੇ ਅਤੇ ਆਹ ਵਾ ਹੁਣ ਚਲੋ ਹੂੰ ਅਤੇ ਦਸ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਣਾ ਖੇਤ ਅਜੇ ਵਾਹੁਣ ਵਾਲਾ ਪਿਆ ਵਾ, ਉਹ ਵਾਹ ਦੇਣਾ ਇੱਦਾਂ ਹਲ ਡਿਸਕਾਂ ਮਾਰ ਦਾਂਗੇ, ਤਮੀਆਂ ਨਾਲ ਵਾਹ ਦਾਂਗੇ, ਪਾ ਫਾਂਟ ਮਾਰ ਕੇ ਦੋਹਰ ਤਵਿਆਂ ਦੀ ਕਣਕ ਦੀ ਬਿਜਾਈ ਕਰ ਦਾਂਗੇ, ਵੀਹ ਤੋਂ ਮਗਰੋਂ ਕਰਾਂਗੇ ਹੈ ਨਾ। ਆਹ ਦੇਖ ਲਓ, ਇੰਨਾ ਮੀਂਹ ਬਾਰਿਸ਼ ਹੋਈ ਆ, ਪਾਣੀ ਖੜ੍ਹ ਗਿਆ ਜੀਰੀਆਂ 'ਚ, ਆਹ ਦਿਖਦਾ ਹੋਣਾ ਤੁਹਾਨੂੰ ਹੈਂ। ਬਾਈ ਆਹ ਜਿਵੇਂ ਆਪਣਾ ਵਾਹਣ ਹੁਣ ਜਿੱਦਾਂ ਇੱਦਾਂ ਦੇ ਵਾਹਣ 'ਚ ਕਿਸੇ ਨੇ ਆਲੂ ਲਾਉਣੇ ਆ ਨਾ, ਉਹ ਵਾਹਣ ਤਿਆਰ ਨਹੀਂ ਹੋਣਾ, ਉਹ ਖੇਤ ਨੂੰ ਹੁਣ ਸੁੱਕੂਗਾ ਫੇਰ, ਠੀਕ ਹੈ ਨਾ। ਕੀ ਪਤਾ ਹੁਣ ਇਹ ਮੀਂਹ ਪਿਆ ਹਫ਼ਤਾ ਖੰਡ 'ਚ ਜਿਹਦਾ ਬੱਤਾ ਆ ਆਇਆ, ਬੱਤ ਲੇਟ ਕਰ ਗਿਆ, ਉਹਦੀ ਬਜਾਇ ਲੇਟ ਹੋ ਜਾਣੀ ਹੈ ਨਾ। ਤੇ ਹੁਣ ਇਹ ਵੀ ਨੁਕਸਾਨ, ਰੱਬ ਤਾਂ ਦੂਹਰੀ ਮਾਰ ਮਾਰੀ ਜਾਂਦਾ ਹੈ ਨਾ। ਹੈ ਨਾ, ਅਤੇ ਇਹਨੂੰ ਵੀ ਟਾਈਮ ਲੱਗਣਾ। ਚੱਲ ਜਿਨ੍ਹਾਂ ਨੇ ਨਹੀਂ ਲਾਉਣੇ ਉਹਨਾਂ ਦਾ ਤਾਂ ਕਣਕ ਬੀਜਣੀ, ਉਹਨਾਂ ਦਾ ਤਾਂ ਸੈੱਟ ਆ। ਹੁਣ ਜਿੱਦਾਂ ਇਹ ਆ, ਹੁਣ ਇਹਨੇ ਬੱਤ ਨਹੀਂ ਆਉਣਾ, ਲੇਟ ਬੱਤ ਆਉਣਾ, ਸ਼ਾਇਦ ਉੱਧਰ ਨੂੰ ਬਜਾਂਦ ਲੇਟ ਹੋ ਜੇ, ਕਿਉਂਕਿ ਬਜਾਂਦ ਚੱਲੀ ਜਾਂਦੀ ਆ ਆਲੂਆਂ ਦੀ। ਅਤੇ ਅਤੇ ਹੁਣ ਆਹ ਆਪਣੀ ਇੱਕ ਸੌ ਦਸ ਵਾ, ਪੱਕੀ ਆ। ਵਿੱਚੋਂ ਪਹਿਲਾਂ ਥੋੜ੍ਹੇ ਕੁ ਦਿਨ ਲੱਗ ਮਨ ਸੀ ਕਿ ਵਢਾ ਲਈਏ, ਪਰ ਉੱਦਣ ਅਸੀਂ ਆਖਿਆ ਚੱਲ ਕੋਈ ਦਾਣਾ ਦੂਣਾ ਹਰਿਆ ਹੋਊਗਾ, ਹੁਣ ਹੋ ਜੂਗਾ ਉਹ ਵੀ। ਹੁਣ ਤਾਂ ਆਵੇ ਮੁੱਢਾਂ ਉਹਨੂੰ ਪੈਣ ਨੂੰ ਤਿਆਰ ਹੋਈ ਆ, ਪਰਾਲੀ ਸੁੱਕਦੀ ਜਾਂਦੀ ਥੱਲਿਓਂ। ਅਤੇ ਅਤੇ ਹੁਣ ਇਹਨੂੰ ਆਹ ਬਾਰਿਸ਼ਾਂ ਹਟਦੀਆਂ ਨਾ, ਫਿਰ ਇਹਦੀ ਵਢਾਈ ਕਰਾਂਗੇ। ਅਤੇ ਆਲੂਆਂ ਵਾਲਿਆਂ ਲਈ, ਮਟਰਾਂ ਵਾਲਿਆਂ ਲਈ ਔਖਾ ਕਰੀ ਜਾਂਦਾ ਜਿਨ੍ਹਾਂ ਨੇ ਹੁਣ ਲਾਉਣੇ ਆ, ਕਿਉਂਕਿ ਜੀਰੀ ਤੋਂ ਜੋ ਤੁਹਾਨੂੰ ਪਤਾ ਹੀ ਆ ਝਾੜ ਕੀ ਨਿਕਲਦਾ ਪਿਆ ਸਾਰੀ ਦਾ, ਉਹਦਾ ਕਰਕੇ ਹੁਣ ਕੋਈ ਨਾ ਕੋਈ ਕੀ ਕਹਿੰਦੇ ਹੋਣੇ ਆਪਣਾ ਉਹ ਵਾਲੀ ਕਸਰ ਪੂਰੀ ਕਰਨ ਲਈ ਜੋ ਘਾਟ ਪੈਂਦੀ ਆ, ਫਿਰ ਉਹ ਕਿਸੇ ਨਾ ਕਿਸੇ ਬੰਨੇ ਤਾਂ ਹੁਣ ਕੋਈ ਫਸਲ ਲਾ ਕੇ ਕਰਨੀ ਹੋਈ ਆ, ਹੈ ਨਾ। ਚਲੋ ਜਿਹੜੇ ਵੀਰਾਂ ਨੇ ਹੁਣ ਆਲੂ ਲਾਉਣੇ ਆ, ਮਟਰ ਲਾਏ ਆ, ਪਰਮਾਤਮਾ ਉਹਨਾਂ 'ਚ ਵੀ ਬਰਕਤ ਹੀ ਪਾਵੇ ਵੀ ਇਹਨੇ ਤੇ ਜਿਹੜੇ ਝਾੜ ਵਾਲੇ ਰੰਗ ਲਾਤੇ, ਹੈ ਨਾ। ਅਤੇ ਕੁਛ ਕੀ ਕਵੇ ਹੁਣ ਰੱਬ ਅੱਗੇ, ਰੱਬ ਤਾਂ ਫੇਰ ਨਹੀਂ ਹਟਦਾ। ਅੱਜ ਆਇਆ ਅਤੇ ਇੱਧਰ ਦਰਿਆਵਾਂ 'ਚ ਵੀ ਪਾਣੀ ਛੱਡਿਆ ਹੋਇਆ ਉਹਨਾਂ ਨੇ, ਉਹ ਵੀ ਕਹਿੰਦੇ ਆ ਅੱਸੀ ਅੱਸੀ ਹਜ਼ਾਰ ਕਿਊਸਕ ਛੱਡਿਆ ਵਾ ਬੀ ਬੀ ਐਮ ਬੀ ਨੇ। ਅਤੇ ਅਤੇ ਵੇਖੋ ਗਾੜੀ ਹੁਣ ਕੀ ਉੱਧਰ ਰੇਤ ਤਾਂ ਬਾਹਲੀ ਪੈ ਗਈ ਬਾਈ, ਉੱਧਰ ਰੇਤਾ ਦਾ ਹਾਲਾਤ ਮੰਦੇ ਹੀ ਆ। ਕੋਈ ਕਿਲੋ ਕੁ ਮੀਟਰ ਦਾ ਏਰੀਆ ਵਾ, ਉਹਦੇ ਵਿੱਚ ਸੱਤ ਸੱਤ ਫੁੱਟ ਛੇ ਛੇ ਫੁੱਟ ਰੇਤ ਵਾ। ਉਹ ਤਾਂ ਮੰਨ ਲਓ ਵੀ ਟੈਮ ਮੁਸ਼ਕਿਲ ਹੀ ਆ ਜੇ ਤਿਆਰ ਹੋ ਜੇ ਕਣਕ ਲਈ, ਹਜੇ ਤਾਂ ਮੁਸ਼ਕਿਲ ਆ, ਸ਼ਾਇਦ ਕਣਕ ਨਹੀਂ ਬਜਾਂਦ ਹੋਣੀ ਉੱਥੇ, ਖੇਤ ਇੱਦਾਂ ਹੀ ਰਹਿਣਗੇ ਉਹ। ਜਿਹੜੀ ਹਟਵੀਂ ਆ ਦਰਿਆ ਤੋਂ, ਮੰਨ ਲਓ ਵੀ ਕੋਈ ਮੰਨ ਲਓ ਵੀ ਕਿਲੋਮੀਟਰ ਹਟਵੀਂ ਆ, ਉਹਦੇ 'ਤੇ ਨਹੀਂ ਪਈ। ਕਈਆਂ ਥਾਵਾਂ ਤੋਂ ਬਾਹਲੀ ਵੱਢ ਕੇ ਵੀ ਲੈ ਗਿਆ, ਜ਼ਮੀਨ ਵੱਢੀ ਵੀ ਆ ਹੈਂ। ਅਤੇ ਪਹਿਲਾਂ ਜਦ ਇਰਾਦਾ ਸੀ ਜਾਣ ਦਾ ਦੇਖਣ, ਤੋਂ ਫੇਰ ਪਾਣੀ ਛੱਡਤਾ ਉਹਨਾਂ ਨੇ, ਅਤੇ ਫਿਰ ਉਹ ਮੈਂ ਕਿਹਾ ਹਜੇ ਨਹੀਂ ਫਾਇਦਾ ਨਹੀਂ ਕੋਈ ਜਾਣ ਦਾ ਹਾਲੇ। ਅਤੇ ਅੱਜ ਵੇਖ ਲਓ ਆ ਪਈ ਜਾਂਦਾ ਜੇ, ਇਹਨਾਂ ਦਾ ਵਿਚਾਰਿਆਂ ਦਾ ਔਖਾ ਹੀ ਪਿਆ। ਵਢਾਈ ਹੁਣ ਕਰਨੀ ਸੀ, ਹੁਣ ਵਢਾਈ ਲੇਟ ਹੋ ਜੂਗੀ, ਹੁਣ ਵਢਾਈ ਹੋ ਜਾਣੀ ਆ ਇੱਕ ਦੋ ਦਿਨ ਲੇਟ ਹੀ ਆ, ਇੱਕ ਦੋ ਦਿਨ ਆਪਾਂ ਹੋਰ ਵੀ ਆਪਾਂ ਆਪ ਵੀ ਖੜ੍ਹਨਾ ਵਾ, ਕਿਉਂਕਿ ਜਿਹੜਾ ਕਿਤੇ ਦਾਣਾ ਹਰਿਆ ਹੁਰਿਆ ਹੋਊਗਾ ਉਹ ਵੀ ਹੋ ਜੂਗਾ, ਹੈਗਾ ਵਿੱਚ ਦਾਣਾ ਕੋਈ ਕੋਈ ਲੱਗਦਾ ਵਾ ਅਤੇ ਇਹਦਾ ਵੀ ਹੋ ਜੂਗਾ ਅਤੇ ਹੈ ਨਾ। ਅਤੇ ਫਿਰ ਫਾਇਦਾ ਨਹੀਂ, ਪੱਕੀ ਜੀਰੀ ਦਾ ਹੀ ਫਾਇਦਾ ਵਾ, ਪਕਾ ਕੇ ਵਢਾ ਕੇ ਖੜਾਂਗੇ ਅਤੇ ਨਾਲੇ ਉੱਥੇ ਫਿਰ ਬਹਿਣਾ ਨਹੀਂ ਪਊਗਾ, ਹੈ ਨਾ, ਅਤੇ ਉਹਦੇ ਵਿੱਚ ਆਪ ਦਾ ਵੀ ਫਾਇਦਾ ਵਾ। ਬਾਈ ਇੱਕ ਦੱਸਿਓ, ਤੁਹਾਡੇ ਏਰੀਏ 'ਚ ਵੀ ਕਾਟ ਲਾ ਰਹੇ? ਸਾਡੇ ਤਾਂ ਆੜ੍ਹਤੀਏ ਕਾਟ ਲਾ ਰਹੇ, ਭਾਵੇਂ ਸੁੱਕੀ ਆ, ਸੁੱਕੀ ਨੂੰ ਵੀ ਵਾਢਾ ਧਰੀ ਜਾਂਦੇ ਸਾਲੇ। ਦੱਸੋ, ਇਕੱਲਾ ਰੱਬ ਨੇ ਮਾਂਜ ਤੇ ਸਾਲੇ ਤੁਸੀਂ ਮਾਂਜੀ ਜਾਂਦੇ ਹੂੰ ਹੈਂ। ਅਤੇ ਬਈ ਸੈਲਰਾਂ ਵਾਲਿਆਂ ਦੀ ਸਾਡੇ ਸੈਲਰਾਂ ਵਾਲਿਆਂ ਕਈਆਂ ਜ਼ਿਲ੍ਹਿਆਂ 'ਚ ਮੀਟਿੰਗ ਕੀਤੀ ਕਿ ਨਾ ਕਾਟ ਲਾਓ, ਪਰ ਇਹ ਹਟਦੇ ਹੀ ਨਹੀਂ ਫਿਰ ਵੀ, ਕਿਉਂਕਿ ਹਲਦੀ ਨੇ ਮਾਂਜ ਤੇ ਅਤੇ ਕੋ ਹੜ੍ਹਾਂ ਦੀ ਮਾਰ ਪੈ ਗਈ ਹੁਣ, ਥੋੜ੍ਹਾ ਝਾੜ ਵੀ ਤੁਹਾਨੂੰ ਪਤਾ ਹੀ ਕੀ ਆ ਰਿਹਾ। ਅਤੇ ਅੱਜ ਫੇਰ ਬਾਰਿਸ਼ ਹੋਈ ਆ ਅਤੇ ਇਹਦੇ ਨਾਲ ਹੋਰ ਫਰਕ ਪਊਗਾ, ਹੈ ਨਾ। ਇੱਕ ਸਮੇਂ ਦਾ ਵੀ ਹਿਸਾਬ ਹੁੰਦਾ ਅਤੇ ਇੱਕ ਇਹ ਵਾਢਾ ਧਰੀ ਜਾਂਦੇ ਨੇ ਅਤੇ ਕਹਿੰਦੇ ਬਚਦਾ ਨਹੀਂ ਕੁਛ। ਦੱਸ ਜਾ ਕਿਸਾਨ 'ਚੋਂ ਪੂਰਾ ਕਰਨਾ, ਖਾ ਲਓ ਇਹਨੂੰ ਲੂਣ ਲਾ ਕੇ, ਹੈਂ। ਆਹ ਦੇ ਖੜੀ ਆ ਇਹ ਬਾਈ ਇੱਕ ਸੌ ਦਸ ਵਾ, ਹੂੰ ਤੇ ਇਹ ਵਧੀਆ ਹਜੇ ਤੱਕ ਤਾਂ ਮੁੰਜਰਾਂ ਪਈ ਸੀ ਇਹਨੂੰ ਹਲਦੀ, ਪਰ ਕੋਈ ਕੋਈ ਵਿੱਚ ਬੂਟਾ ਸੀ, ਜ਼ਿਆਦਾ ਨਹੀਂ। ਇਹਨੂੰ ਸਪਰੇਅ ਕਰਤੀ ਸੀ ਜਦੋਂ ਸਟਾਰਟ ਹੋਈ ਹੋਈ ਸੀ, ਉਦੋਂ ਕਰਤੀ, ਅਤੇ ਉਹਦੇ ਨਾਲ ਇਹ ਆ ਕਿ ਰੋਕਥਾਮ ਹੋ ਗਈ ਹੈ ਨਾ। ਅਤੇ ਚਲੋ ਹੁਣ ਵਧੀਆ ਵਾ। ਕੋਈ ਕੋਈ ਬੂਟਾ ਉਹ ਵਿੱਚੋਂ ਵੱਢ ਹੀ ਦਿੱਤਾ ਸੀ, ਕਿਤੇ ਮਸਾਂ ਹੋਣੇ ਆ ਦਸ ਬੂਟੇ ਸੀ, ਉਹ ਕੱਟਤੇ ਸੀ। ਹੁਣ ਬਾਕੀ ਐਂ ਵਧੀਆ ਖੜ੍ਹੀ ਆ। ਅਤੇ ਪਰਮਾਤਮਾ ਚਲੋ ਹੁਣ ਹੀ ਚਲੋ ਝਾੜ ਵਧੀਆ ਦੇਵੇ ਅਤੇ ਮਿਹਨਤ ਦਾ ਮੁੱਲ ਪਾਵੇ, ਹੈ ਨਾ, ਕਿਉਂਕਿ ਅਜੇ ਤਾਂ ਸਾਰੀਆਂ ਖੜ੍ਹੀਆਂ ਅੱਜ। ਹੁਣ ਅੱਜ ਜਿੰਨਾ ਮੀਂਹ ਪੈ ਗਿਆ, ਅੱਜ ਤੇ ਨਹੀਂ ਵਢਾਈ ਹੁੰਦੀ, ਇੱਕ ਦੋ ਦਿਨ ਖੜ੍ਹਨਾ ਹੀ ਪਊ ਮਸ਼ੀਨਾਂ ਵਾਲਿਆਂ ਨੂੰ, ਹੈ ਨਾ। ਅਤੇ ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।